ਮੈਨੂੰ ਇੰਨਾ ਕੁ ਤਾਂ ਤੇ ਨਿਸ਼ਾਨ ਡਾਕਟਰ, ਮੈਂ ਦਵਾਈ ਲੈਣੀ ਆ ਮੋਕਿਆਂ ਦੀ। ਮੈਂ ਕਿਹਾ ਵੀਰ ਆ ਗਿਆ ਬਾਜ਼ਾਰ ਤੇ ਆਉਂਦਾ ਤੇ ਲੈ ਲਿਓ ਦਵਾਈ। ਕਹਿੰਦਾ ਇਹ ਕੀ ਨਾਮ ਆ? ਮੈਂ ਕਿਹਾ ਨਿਰ- ਨਿਰਮਲਜੀਤ ਸਿੰਘ ਆ। ਕਹਿੰਦਾ ਤੇਰਾ ਨਾਂ ਕੀ? ਮੈਂ ਮੇਰਾ ਨਾਂ ਨਿਸ਼ਾਨ ਸਿੰਘ। ਤੇਰੀ ਦੁਕਾਨ ਸੁਹਾਵੇ ਰਹੀ ਆ? ਮੈਂ ਕਿਹਾ ਹਾਂਜੀ। ਤੂੰ ਦਵਾਈ ਨਹੀਂ ਦਿੰਦਾ ਲੂਤਾਂ ਦੀ ਮੌਕੇ ਦੀ? ਮੈਂ ਨਹੀਂ, ਮੋਕਿਆਂ ਦੀ ਦਵਾਈ ਵੀ ਇੱਥੋਂ ਹੀ ਮਿਲਦੀ ਆ ਸੁਹਾਵੇ ਦੁਕਾਨ ਤੋਂ। ਮੈਂ ਚਾਰ ਸਾਲ ਹੋ ਗਏ ਛੱਡੀ ਨੂੰ। ਇੰਨਾ ਪੁੱਛਿਆ ਉਹਨੇ, ਜਦੋਂ ਗੋਲੀ ਮਾਰਨ ਲੱਗਾ ਭੱਜ ਗਿਆ ਪਛਾਣ ਨੂੰ। ਜਦੋਂ ਭੱਜਿਆ ਭੱਜ ਤੇ ਲਾਤੇ ਵੱਜ ਗਈ।
ਤੇ ਤੈਨੂੰ ਪੁੱਛਿਆ ਉਹਨਾਂ ਸੁਹਾਵੇ ਤੈਨੂੰ
ਤੁਹਾਡੇ ਕਿੰਨੀਆਂ
ਹਾਂਜੀ ਹਾਂਜੀ
ਤੈਨੂੰ ਪੁੱਛਿਆ ਸੁਹਾਵੇ
ਗੋਲੀਆਂ ਕਿੰਨੀਆਂ ਗੋਲੀਆਂ ਚਲਾਈਆਂ?
ਮੈਨੂੰ ਦੋ ਕੁ ਵੀ ਤਿੰਨ ਮਾਰੀਆਂ ਗੋਲੀਆਂ ਨਾਲ।
ਦੁਕਾਨ ਕਰਦਾ ਰਿਹਾ? ਨਹੀਂ, ਤੈਨੂੰ ਪੁੱਛਿਆ ਉਹਨਾਂ ਸੁਹਾਵੇ ਦੁਕਾਨ?
ਹਾਂ ਹਾਂਜੀ ਹਾਂਜੀ।
ਹਾਂ, ਡੀਐਸਪੀ ਕਹਿਣ ਡਿਆ ਨਾ, ਉਹਨੇ ਡੀਐਸਪੀ ਕਹਿੰਦਾ ਵੀ ਮੁੰਡੇ ਨੂੰ ਪੁੱਛਿਆ ਵੀ ਤੁਸੀਂ ਸੁਹਾਵੇ ਕੰਮ।
ਹਾਂ, ਮੈਂ ਮੈਂ ਕਿਹਾ ਕਿ ਤੇਰਾ ਨਾਂ ਨਿਸ਼ਾਨ ਤੇਰਾ ਨਹੀਂ ਆ? ਮੈਂ ਕਿਹਾ ਹਾਂਜੀ। ਕਹਿੰਦਾ ਤੇਰਾ ਨਾਂ ਕੀ?
ਹੂੰ
ਮੈਂ ਮੇਰਾ ਨਿਸ਼ਾਨ ਕਾ ਸੁਹਾਵੇ ਦੁਕਾਨ ਕਰਦਾ ਤੇ ਦਵਾਈ ਖੜਨੀ ਮੋਕਿਆਂ ਦੀ। ਤੇ ਮੈਂ ਦੁਕਾਨ ਤੇ ਕਰਦਾ ਰਿਹਾ ਸੁਹਾਵੇ, ਪਰ ਸੁਹਾਵੇ ਤੇ ਨਹੀਂ, ਮੈਂ ਦਵਾਈ ਇੱਥੇ ਹੀ ਮਿਲਣੀ ਮੋਕਿਆਂ ਦੀ।
ਹੂੰ।
ਕੋਈ ਲੁੱਟ ਖੋਹ ਤਾਂ ਨਹੀਂ ਹੋਈ ਦੁਕਾਨ 'ਚ?
ਨਹੀਂ,
ਨਹੀਂ ਭਾਈ, ਕੋਈ ਲੁੱਟ ਖੋਹ ਨਹੀਂ, ਕੋਈ ਕੁਛ ਨਹੀਂ।
ਕੋਈ ਤੁਹਾਡਾ ਕਿਸੇ ਨਾਲ ਰੰਜਿਸ਼ ਜਾਂ ਕੁਝ ਹੋਰ?
ਨਹੀਂ ਭਾਈ, ਨਹੀਂ
ਕੋਈ ਸ਼ੱਕ ਸ਼ੁੱਕ?
ਕੋਈ ਸ਼ੱਕ ਕਿਸੇ ਤੇ?
ਸ਼ੱਕ ਵੀ ਨਹੀਂ ਕਿਸੇ ਨਾਲ, ਕਿਉਂਕਿ ਅਸੀਂ ਕਿਸੇ ਨਾਲ ਲੜੇ ਨਹੀਂ, ਸ਼ੱਕ ਤਾਂ ਕਰੀ ਆਪਾਂ ਕਿਸੇ ਨਾਲ ਲੜੇ ਹੀ ਕਿਤੇ।
ਮੈਂ ਨਾ ਮੁੰਡੇ ਚਾਰ ਸਾਲ ਤੋਂ ਇੱਥੇ ਸਾਡੇ ਕੋਲ ਰਹਿੰਦੇ ਆ, ਕਿਤੇ ਵੀ ਕਿਸੇ ਨਾਲ ਮਾੜੀ ਚੰਗੀ ਨਹੀਂ,
ਹੂੰ।
ਆਪਾਂ ਲੜ ਕਿਸੇ ਨਾਲ ਉੱਥੇ ਨਹੀਂ, ਉੱਚੀ ਨੀਵੀਂ ਨਹੀਂ ਉੱਚੀ, ਇੱਥੇ ਵੀ ਕਿਸੇ ਨਾਲ ਐਵੇਂ ਕਹਿ ਦਈਏ ਕਿ ਕਿਸੇ ਨਾਲ ਮਾੜਾ ਬੋਲੀ, ਇੱਥੇ ਵੀ ਨੀ ਕਿਸੇ ਨਾਲ ਕਿਤੇ।
ਕਿਸੇ ਨਾਲ ਵੀ ਮਾੜੀ ਚੰਗੀ ਨਹੀਂ, ਅਸੀਂ ਗੁਆਂਢ ਆ ਇਹਦੇ। ਹਾਂ,
ਕਿੰਨੇ ਜਾਣੇ ਸੀ?
ਮੇਰੇ ਕੋਲ ਇੱਕੋ ਜਣਾ ਦੁਕਾਨ ਚ ਅੰਦਰ।
ਉਹ ਦੂਜਾ ਮੋਟਰਸਾਈਕਲ ਦੇ ਬਾਹਰ ਖਲੋਤਾ ਰਿਹਾ।
ਅੱਛਾ।
ਅੱਛਾ, ਮੋ- ਮੋਟਰਸਾਈਕਲ ਤੇ ਆਏ ਨੇ। ਘਟਨਾ ਜਿਹੜੀ ਸਰਹਾਲੀ ਰੋਡ ਤੇ ਗੋਲੀ ਦੀ ਵਾਪਰੀ ਦੇ ਵਿੱਚ ਇੱਕ ਲੜਕਾ ਔਰ ਇੱਕ ਲੜਕੀ ਜ਼ਖਮੀ ਹੋਏ ਨੇ। ਇਸ ਘਟਨਾ ਬਾਰੇ ਪੁਲਿਸ ਨੇ ਜਾ ਕੇ ਮੌਕਾ ਦੇਖਿਆ, ਕੀ ਹੁਣ ਤੱਕ ਜਿਹੜੀ ਆ ਇਨਪੁਟ ਸਾਹਮਣੇ ਆਈ?
ਇਹ ਦੋਨੇ ਜਣੇ ਨਿਰਮਲ ਸਿੰਘ ਤੇ ਗੁਰ ਅਹ ਨਿਸ਼ਾਨ ਸਿੰਘ ਦੋਨੇ ਜਣੇ ਇੱਥੇ ਹਸਪੀਟਲ ਇਹਨਾਂ ਨੇ ਖੋਲ੍ਹਿਆ, ਦੁਕਾਨ ਕਰਦੇ ਆ। ਪਹਿਲਾਂ ਇਹ ਚਾਰ ਸਾਲ ਪਹਿਲਾਂ ਸੁਹਾਵੇ ਕਰਦੇ ਸੀ ਤੇ ਇਹਨਾਂ ਨੇ ਆਪਣਾ ਉੱਥੇ ਦੋ ਜਣੇ ਆਏ ਆ ਤੇ ਉਹ ਆਪਣਾ ਫਾਇਰਿੰਗ ਕਰਕੇ ਗਏ ਆ। ਇੱਕ ਇਹਦੇ ਨਿਸ਼ਾਨ ਸਿੰਘ ਦੇ ਗੋਲੀ ਲੱਗੀ ਆ ਤੇ ਇੱਕ ਨਾਲ ਉੱਥੇ ਇਹਨਾਂ ਦੀ ਲੜਕੀ ਸੀ, ਉਹਦੇ ਅੱਖ ਤੇ ਲੱਗੀ ਆ।
ਪੁਲਿਸ ਜਿਹੜੀ ਇਸ ਘਟਨਾ ਨੂੰ ਕਿਸ ਨਜ਼ਰੀਏ ਤੋਂ ਦੇਖ ਰਹੀ ਹੈ? ਲੁੱਟ ਖੋਹ ਦੀ ਘਟਨਾ ਹੈ ਜਾਂ ਕੋਈ ਰੰਜਿਸ਼ ਦੀ ਜਾਂ ਕਿਸ ਤਰ੍ਹਾਂ ਦੀ ਘਟਨਾ ਨਾਲ ਮਤਲਬ ਦੇਖਿਆ ਜਾ?
ਇਹ ਹੁਣ ਅਗਾਂਹ ਆਪਣਾ ਤਫਤੀਸ਼ ਕਰਦੇ ਆ ਵੀ ਇਹਨਾਂ ਦੀ ਕੀ ਕੋਈ ਪੁਰਾਣੀ ਰੰਜਿਸ਼ ਹੈਗੀ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਹੋਏ।
ਤਰਨਤਾਰਨ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਲੋਕਾਂ ਅਤੇ ਵਪਾਰੀਆਂ ਦਾ ਜੀਣਾ ਹਰਾਮ ਕਰਕੇ ਰੱਖ ਦਿੱਤਾ ਹੈ। ਪੱਟੀ ਸ਼ਹਿਰ ਵਿੱਚ ਅੱਜ ਇੱਕ ਹੋਮਿਓਪੈਥਿਕ ਸਟੋਰ ਉੱਪਰ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਹਮਲਾ ਕਰਦੇ ਹੋਏ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਇਸ ਕੀਤੀ ਗਈ ਫਾਇਰਿੰਗ ਦੌਰਾਨ ਇੱਕ ਦੁਕਾਨ ਮਾਲਕ ਨਿਸ਼ਾਨ ਸਿੰਘ ਅਤੇ ਉਸ ਦੀ ਹੈਲਪਰ ਮਹਿਲਾ ਕਰਮਚਾਰਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਭਰਤੀ ਕਰਵਾ ਦਿੱਤਾ ਗਿਆ ਹੈ। ਇਸ ਸੰਬੰਧੀ ਥਾਣਾ ਸਿਟੀ ਪੱਟੀ ਦੀ ਪੁਲਿਸ ਵੱਲੋਂ ਜਾਂਚ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਹੁਣ ਵੇਖਣਾ ਹੈ ਪੁਲਿਸ ਕਿੰਨੇ ਸਮੇਂ ਵਿੱਚ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਸਫਲ ਹੁੰਦੀ ਹੈ। ਰਮਨ ਚਾਵਲਾ, jagbani ਟੀਵੀ, ਤਰਨਤਾਰਨ।